ਦੇਖੀ ਮੈਡਮ ਕਰੇ ਕੁਝ ਘਾੜਾ ਪਿਆ ਉਹ ਜਿਹੜਾ ਆ ਰਿਹਾ ਸੀ ਮੈਂ ਬਹੁਤ ਮੇਰਾ ਨਾਮ ਹਰਦੀਪ ਸਿੰਘ ਜੀ ਹਰਦੀਪ ਸਿੰਘ ਜੀ ਕਿਵੇਂ ਇਹ ਐਕਸੀਡੈਂਟ ਵਾਪਰਿਆ ਤੁਸੀਂ ਪਰਤਕ ਸੀਗੇ ਦੇਖਿਆ ਕਿ ਵੀ ਮਗਰ ਆ ਰਹੇ ਸੀ ਕੀ ਕਿਵੇਂ ਵਾਪਰਿਆ ਇਹ ਬਸ ਬਹੁਤ ਜਿਆਦਾ ਤੇਜ਼ ਸੀਗੀ ਤੇ ਉਥੋਂ ਸਾਈਡਾ ਹੁੰਦੀ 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 ਜਦੋਂ ਆ ਕੇ ਕੁੜੀ ਆ ਗਈ ਤੇ ਬਾਤ ਪਲਟ ਗਈ ਓਕੇ ਜਦੋਂ ਅਸੀਂ ਬੱਚਿਆਂ ਨੂੰ ਕੱਢਿਆਗਾ ਬਾਹਰ ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾ ਚੌਂ ਦੇ ਬਾਵਾ ਜਾਂਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜਿਆ ਨੇ ਹਾਲ ਸੰਗਲੇ ਨਹੀਂ ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜਿਆਦਾ ਨਹੀਂ ਨਹੀਂ ਸੀਰੀਅਸ ਹੈ ਨਹੀਂ ਕਿ ਉਹ ਢੂਈਟਾਈ ਵਿੱਚ ਕੱਚ ਬਹੁਤ ਖੱਬੇ ਬੱਚਿਆਂ ਦੇ ਅ ਗਿਣਤੀ ਕਿੰਨੀ ਸੀ ਬੱਚਿਆਂ ਦੀ ਵਿੱਚ ਬੱਸ ਨੇ 26 27 ਬੱਚੇ ਸੀਗੇ ਓਕੇ ਕਿਹੜੇ ਸਕੂਲ ਤੇ ਪਤਾ ਲੱਗਿਆ ਤੁਹਾਨੂੰ ਇਹ ਵਿੱਚ ਇੱਥੇ ਬਸ ਦੇ ਨਾਂ ਹੀ ਪੜਿਆ ਜੀ ਕਹਿੰਦੇ ਸਰਕਾਰੀ ਸਕੂਲ ਆ ਐਮ ਇਨਐਸ ਨਿਹਾਲ ਸਿੰਘ ਵਾਲੇ ਬਧੇ ਰੋਡ ਤੇ ਆ ਦੱਸਦੇ ਤੁਮੀ ਜਿਵੇਂ ਪਤਾ ਲੱਗਦਾਗਾ ਨਹੀਂ ਬੱਚੇ ਆਪਣੇ ਪਿੰਡਾਂ ਤੋਂ ਲੈ ਕੇ ਆ ਰਹੇ ਸੀ ਅੱਛਾ ਜੀ ਰਾਮੇ ਦੇ ਵੀ ਬੱਚੇ ਸੀਗੇ ਸਾਡੇ ਪਿੰਡ ਦੇ ਵੀ ਸੀਗੇ ਜੀ ਅੱਛਾ ਤੁਹਾਡੇ ਕਿਹੜਾ ਪਿੰਡ ਰਾਮਾ ਪਿੰਡ ਆ ਜੀ ਸਾਡਾ ਅੱਛਾ ਇਹ ਆਪਣੇ ਪਿੰਡਾਂ ਦੇ ਬੱਚੇ ਇਧਰ ਨੇੜੇ ਤੇਰੇ ਪਿੰਡਾਂ ਦੇ ਹਾਂ ਜੀ ਹਾਂ ਜੀ ਹਾਂ ਜੀ ਇਧਰੋਂ ਕੁਛੇ ਤੋਂ ਇਧਰੋਂ ਹੀ ਆਉਂਦੀ ਆ ਜੀ ਬਸ ਇਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਰੋਜ਼ ਹਾਸੇ ਹੁੰਦੇ ਆ ਇਹ ਬੱਸਾਂ ਨੂੰ ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕੁਬਾਬੀ ਰੱਖੇ ਆ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪ ਪੂਰੇ ਵਧੀਆ ਕਾਮਯਾਬ ਡਰਾਈਵਰ ਇਹੇ ਦੇ ਬੱਚੇ ਇਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹੇ ਡਰਾਈਵਰ ਆ ਜੀ ਉਹ ਡਰਿੰਕ ਕਰੀ ਵੀ ਆ ਦੀ ਅੱਜ ਸਰ ਤੁਸੀਂ ਹਾਸੇ ਵਾਲੀ ਜਗ੍ਹਾ ਤੇ ਪਹੁੰਚੇ ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ ਕੀ ਕਾਰਨ ਬਣਿਆ ਉਹਦਾ ਪਲਟਣਾ ਜੀ ਯਾਰ ਡਰਾਈਵਰ ਨੂੰ ਕਾਬੂ ਕੀਤਾ ਹੋਇਆ ਪਰ ਲਕਣੇ ਫੜ ਲਿਆ ਸੀ ਕਿ ਉਹ ਜੱਗਦੀ ਹੈ ਵੀ ਸ਼ਰਾਬ ਪੀਤੀ ਆ ਮੈਂ ਉਹਦਾ ਮੈਡੀਕਲ ਕਰਾਉਣਾ ਤੇ ਅੱਜ ਹਸਪਤਲ ਦੇ ਵਿੱਚ ਪਹੁੰਚ ਦਿੱਤੇ ਗਏ ਕਿੰਨੇ ਬੱਚੇ ਸੀਗੇ ਸਾਰੇ ਬੱਚੇ ਟੁੱਟ ਗਏ 40 ਬੱਚੇ ਦੱਸਦੇ ਆ ਜੀ ਬਾਕੀ ਦੇਖਦੇ ਆ ਬਾਕੀ ਕੁਝ ਸੀਗੇ ਕੋਈ ਸੀਰੀਅਸ ਹੋਏ ਚੁੱਕਾ ਕੇ ਲੈਣੇ ਤਾਂ ਕੱਢਣਾ ਹੈ ਤੁਹਾਡੇ ਵੱਲੋਂ ਕੀ ਦੇ ਖਿਲਾਫ ਕਰਵਾਈ ਗਈ ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਹੈ ਜਿਹੜੀਆਂ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ ਔਰ ਜਿਹੜਾ ਇਹ ਤਾਂ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ 65 ਤੋਂ ਪਾਰਸ ਆ ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ 52 ਸਾਲ ਤੋਂ ਉੱਪਰ ਹੋ ਜਾਂਦਾ ਉਹ ਰੋਡ ਦੇ ਉੱਪਰ ਚੱਲ ਨਹੀਂ ਸਕਦਾ ਕੀ ਕਹਿਣਾ ਕਹੋਗੇ ਅਜੇ ਤਪਤੀਸ਼ ਕਰਦੇ ਹਾਂ ਕਿ ਪੀਚ ਦੇ ਵਿੱਚ ਜੋ ਵੀ ਜਿਹਦੇ ਖਲਾਫ ਰਿਕਸ਼ਨ ਹੈ ਸਾਰੇ ਤੇ ਲਵਾਂਗੇ ਕੀਸ਼ ਕਰਦੇ ਮੋਢਲੀ ਤਪਤੀਸ਼ ਕੀ ਕਰ ਰਹੇ ਹੋ ਤੁਸੀਂ ਤਪੀਸ਼ ਦੇ ਵਿੱਚ ਪਹਿਲਾਂ ਟਾਈਰ ਦਾ ਮੈਡੀਕਲ ਕਰਾਉਣਾ ਹੈ ਬੱਚਾਂ ਦੇ ਜਾ ਕੇ ਬਿਆਨ ਲੈਣੇ ਕੀ ਹੋਵੇ ਕਿਵੇਂ ਹੱਸਦਾ ਹੋਇਆ ਤਾਂ ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ ਨਹੀਂ ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ ਡਾਕਟਰ ਸਾਹਿਬ ਦੱਸਣਗੇ लेकिन माना